ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਪੱਟੀ ਕੁਝ ਕਿਲੋਮੀਟਰ ਦੀ ਦੂਰੀ ਤੇ, ਤੇ ਬਰਵਾਲਾ, ਚੀਮਾ, ਦੁੱਬਲੀ, ਇਹ ਸਾਰੇ ਨਗਰ ਸ਼ਹਿਰ ਨੇੜੇ ਨੇੜੇ ਨੇ। ਇੱਥੇ ਤੁਸੀਂ ਫਾਰਮ ਤੇ ਪਹੁੰਚ ਕਰ ਸਕਦੇ ਜੋ। ਫੋਨ ਨੰਬਰ 9906382025 ਤੇ ਤਰੀਕ ਹੈਗੀ ਅੱਜ 2/4/2025, ਤਕਰੀਬਨ ਜਿਹੜਾ ਸ਼ਾਮ ਦੇ 5 ਕੁ ਵਜੇ ਦਾ ਸਮਾਂ ਹੋ ਗਿਆ। ਇਹ ਤੁਹਾਨੂੰ ਦਿਖਾਉਂਦੇ ਆ ਇੱਕ ਬਹੁਤ ਵੱਡੀ ਮੱਝ, ਜਿਹੜਾ ਸੂਆ ਇਹਦਾ ਤੀਜਾ ਵਾ ਤੇ ਸੂਈ ਨੂੰ ਜਿਹੜਾ ਅੱਜ ਤਕਰੀਬਨ ਜਿਹੜਾ ਕੋਈ 3 ਕੁ ਮਹੀਨੇ ਦਾ ਸਮਾਂ ਹੋ ਗਿਆ। ਤੇ ਪਿੱਛੇ ਜਿਹੜੀ ਦਰੋਨਾ ਦੀ ਕੱਟੀ ਆ ਗਈ ਆ, ABC ਦਾ ਬੁੱਲ ਜਿਹੜਾ ਦਰੋਨਾ ਬਹੁਤ ਚੰਗਾ ਮਾਲੀ ਆ, ਜਿਹਦੀ ਇਹ ਧੀ ਆ ਗਈ ਆ। ਇਹ ਦਰੋਨਾ ਜਿਹੜਾ ਇਹਦਾ ਤਕਰੀਬਨ ਜਿਹੜਾ 6700 ਲੀਟਰ ਦਾ ਜਿਹੜਾ ਇਹਦੀ ਮਾਂ ਦਾ ਰਿਕਾਰਡ ਆ, ਤਾਂ ਉਹ ਦਰੋਨਾ ਦੀ ਇਹ ਧੀ ਆ। ਚੰਗੀ ਜੰਮੀ ਪਲੀ ਆ ਕੱਟੀ, ਚੰਗਾ ਢਾਂਚਾ, ਵੱਡੀ, ਫੁੱਲ ਵੱਡੀ ਹਾਈਟ ਦੇ ਵਿੱਚ, ਜਿਹੜੀ ਭਾਰੀ ਬਾਡੀ ਦੇ ਵਿੱਚ ਮਾਲੀਆਂ ਦਾ ਭੁਲੇਖਾ ਪਾਉਂਦੀ ਆ। ਤੇ ਥਣ ਲੇਵਾ ਵੀ ਕਰਮ ਵਾਲੀ ਦਾ ਬਹੁਤ ਜ਼ਿਆਦਾ ਸਾਫ ਸੁਥਰਾ ਨਿੱਗਰ ਲੇਵਾ, ਵੰਡ ਸਪੇਸ ਵੀ ਥਣਾਂ ਦੀ ਬਹੁਤ ਸੋਹਣੀ ਤੇ ਬਾਡੀ ਸਟਰਕਚਰ ਜਿਹੜਾ ਚੁੱਲ੍ਹਾ ਵਾ, ਕਹਿੰਦੇ ਚੁੱਲ੍ਹਾ ਖੁੱਲ੍ਹਾ ਤੇ ਦੁੱਧ ਵੀ ਚੰਗਾ ਦਿੰਦੀਆਂ ਮੱਝਾਂ। ਆਹ ਜਿਹੜੀ ਚੀਜ਼ ਆ ਚੰਗੀ ਜਾਨੀ ਕਿ ਖੁੱਲ੍ਹੀ ਆ, ਦੁੱਧ ਵਾਲੀ ਮੱਝ ਆ। ਬਾਕੀ ਵੰਡ ਸਪੇਸ ਥਣਾਂ ਦੀ ਬਹੁਤ ਚੰਗੀ ਆ, ਨਿੱਗਰ ਲੇਵੇ ਦੇ ਵਿੱਚ ਆ। ਚਵਾ ਕਰਮ ਵਾਲੀ ਦਾ ਇੱਕ ਨੰਬਰ ਆ। ਲੈ ਜਾਓ ਹੁਣ ਥੋੜ੍ਹਾ ਜਿਹਾ। ਭਾਰੀ ਬਾਡੀ ਦੇ ਵਿੱਚ ਆ, ਮਾਲੀਆਂ ਦਾ ਭੁਲੇਖਾ ਪਾਉਂਦੀ ਆ ਤੇ ਸਿੰਗਲ ਹੱਡੀ ਆ ਤੇ ਪੂਰੀ ਪੱਧਰ ਆ ਕਰਮ ਵਾਲੀ, ਬਹੁਤ ਚੰਗੀ। ਜਿੰਨੀ ਵੀ ਆਪਾਂ ਇਹਦੀ ਸਿਫਤ ਕਰੀਏ ਓਨੀ ਘੱਟ ਆ। ਪਿੱਠ ਪੁੜਾ ਬਹੁਤ ਚੰਗਾ ਲੱਗਾ ਤੇ ਸਿੰਗੀ ਵੀ ਬਹੁਤ ਸੋਹਣੀ, ਪਿਓਰ ਮੋਹਰਾ ਹਰਿਆਣੇ ਦੀ ਝੋਟੀ ਆ। ਤੀਜੇ ਸੂਏ ਦੇ ਵਿੱਚ ਜਿਹੜੀ ਕਰਮ ਵਾਲੀ ਇਹ ਚੱਲ ਰਹੀ ਆ। ਆ ਦੇਖੋ ਜੀ, ਲੇਵਾ ਬਹੁਤ ਸੋਹਣਾ ਕਰਮਾ, ਘੜ ਘੜ ਕੇ ਜਿਹੜੇ ਥਣ ਆ, ਵੰਡ ਸਪੇਸ ਆ ਬਹੁਤ ਚੰਗੀ। ਪੀੜ੍ਹੀ ਦੇ ਪਾਵੇ ਵਾਂਗੂ ਚੌਂ ਗੁੱਠਾਂ ਦੇ ਜਿਹੜੇ ਲੱਗੇ ਆ, ਇੱਕੋ ਜਿਹੀ ਜਿਹੜੀ ਚੁਆਈ ਆ। ਦੁੱਧ ਇਸ ਟਾਈਮ ਇਹਦੇ ਥੱਲੇ ਕਰੀਬ 11 ਕਿਲੋ ਹਾਜ਼ਰ ਆ ਤੇ ਚੰਗੀ ਸਾਂਭ ਸੰਭਾਲ ਵਾਲੀ ਥਾਂ ਚੱਲ ਜੇ ਤਾਂ ਹੋਰ ਜਿਹੜਾ ਦੁੱਧ ਵਧਣ ਦੇ ਜਿਹੜੇ ਇਹਦੇ ਚਾਂਸ ਆ। ਆ ਦੇਖੋ, ਬਹੁਤ ਚੰਗੀ। ਫੋਨ ਨੰਬਰ ਜਿਹੜਾ ਆਪਣਾ ਉਹ ਵੀ ਸ਼ੇਅਰ ਕਰ ਦਿੰਦੇ ਦੁਬਾਰਾ ਤੋਂ ਫਿਰ, 9906382025 ਤੇ ਕੰਟੈਕਟ ਕੋਈ ਕਰ ਸਕਦਾ। ਤੇ ਰੇਟ ਜਿਹੜਾ ਇਹਦਾ ਫਾਈਨਲੀ ਆਪਾਂ ਦੱਸ ਦਾਂਗੇ, ਚੁਆਈ ਵੀ ਨਾਲ ਦੀ ਨਾਲ ਐਡ ਕਰਾਂਗੇ। ਕਿਸੇ ਸੱਜਣ ਨੇ ਸਪੈਸ਼ਲ ਵੀਡੀਓ ਮੰਗਾਉਣੀ ਹੋਵੇ ਤਾਂ ਉਹ ਵੀ ਜ਼ਰੂਰ ਆਪਾਂ ਦੇਵਾਂਗੇ। ਰੇਟ ਇਹਦਾ 85,000 ਰੁਪਈਆ, ਉਹਦੇ ਚੋਂ ਜਿਹੜਾ ਮਾਣ ਤਾਣ ਕੀਤਾ ਜਾਊਗਾ। 83,000 ਦੀ ਜਿਹੜੀ ਲੈ ਦੇ ਹੋਊਗੀ, ਉਹਦੇ ਚੋਂ ਵੀ ਛੋਟ ਛੱਪਾ ਜ਼ਰੂਰ ਕਰਾਂਗੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।